ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰਸ਼ਨੋਤਰੀ ਦੀ ਪੁਸਤਕ ਦੇ ਵਿੱਚੋਂ ਸਵਾਲ ਨੰਬਰ ਚੌਵੀ ਤੋਂ ਲੈ ਕੇ ਸਵਾਲ ਨੰਬਰ ਤੀਹ ਤੱਕ ਦੇ ਦਰਸ਼ਨ ਕਰਾਂਗੇ, ਜਿਸ ਵਿੱਚ ਵਿਸ਼ੇਸ਼ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਨਮ ਅਤੇ ਬਚਪਨ ਦੇ ਸੰਬੰਧ ਦੇ ਵਿੱਚ ਸਵਾਲ ਪੁੱਛੇ ਗਏ ਹਨ। ਇਹਨਾਂ ਸਵਾਲਾਂ ਨੂੰ ਇੱਕ ਸਾਖੀ ਦੇ ਰੂਪ ਦੇ ਵਿੱਚ ਆਪਾਂ ਦਰਸ਼ਨ ਕਰਨਾ ਹੈ, ਕਿਉਂਕਿ ਸਵਾਲਾਂ ਦੇ ਜਵਾਬ ਕੇਵਲ ਰੱਟਾ ਮਾਰਨ ਦੇ ਨਾਲ ਇਸ ਪ੍ਰਸ਼ਨੋਤਰੀ ਦਾ ਪ੍ਰਯੋਜਨ ਸੰਪੂਰਨ ਨਹੀਂ ਹੋਣਾ। ਇਸ ਦਾ ਅਸਲ ਪ੍ਰਯੋਜਨ ਹੈ ਕਿ ਆਪਾਂ ਗੁਰੂ ਸਾਹਿਬ ਜੀ ਦੇ ਇਤਿਹਾਸ ਨੂੰ ਆਪਣੇ ਮਨ ਵਿੱਚ ਵਸਾਈਏ, ਔਰ ਉਹਦੇ ਲਈ ਸਭ ਤੋਂ ਸੋਹਣਾ ਤਰੀਕਾ ਹੈ ਸਾਖੀ ਸੁਣਨੀ। ਇਹਨਾਂ ਸਵਾਲਾਂ ਦੇ ਉੱਤਰ ਆਪਾਂ ਇੱਕ ਸਾਖੀ ਦੇ ਰਾਹੀਂ ਸਰਵਣ ਕਰਦੇ ਹਾਂ, ਜੋ ਸਾਖੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਪਨ ਦੇ ਦਰਸ਼ਨ। ਸੋ ਆਪ ਜੀ ਇੱਥੇ ਦਿੱਤੇ ਹੋਏ ਲਿੰਕ ਤੋਂ ਉਸ ਸਾਖੀ ਦੇ ਦਰਸ਼ਨ ਦੀਦਾਰ ਕਰੋ, ਬੜੇ ਪ੍ਰੇਮ ਦੇ ਨਾਲ ਸੁਣੋ। ਇੱਕ ਤਾਂ ਇਸ ਪ੍ਰਸ਼ਨੋਤਰੀ ਦੇ ਸਵਾਲਾਂ ਦੇ ਜਵਾਬ ਸਾਨੂੰ ਮਿਲਣਗੇ, ਆਸਾਨ ਤਰੀਕੇ ਨਾਲ ਇਹ ਸਵਾਲਾਂ ਦੇ ਜਵਾਬ ਸਾਡੇ ਮਨ ਵਿੱਚ ਵਸ ਜਾਣਗੇ। ਦੂਜਾ, ਸਤਿਗੁਰੂ ਜੀ ਦੀ ਵਡਿਆਈ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੋਹਣੀ ਸ਼ਖਸੀਅਤ ਵੀ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।